ਜੈਲਾ ਸਿੰਘ ਨੇ ਪਿੰਡ ਚੌਂਕੇ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੋਕਾਂ ਦੇ ਘਰੇ ਦਿਹਾੜੀ ਦੱਪਾ ਹੀ ਕੀਤਾ। ਅੱਜ ਜੈਲਾ ਸਿੰਘ ਦੀ ਜਿਹੜੀ ਹਾਲਤ ਬਣੀ ਹੋਈ ਆ, ਇਹ ਬੜੀ ਤਕਲੀਫਦੇਹ ਆ, ਬੜੀ ਦੁਖਦਾਈ ਆ। ਦੋਨੋਂ ਪਿਓ ਪੁੱਤ ਹੀ ਆ ਘਰ 'ਚ। ਜੈਲਾ ਸਿੰਘ ਦੀ ਘਰ ਧਰਮ ਪਤਨੀ ਵੀ ਚੱਲ ਵਸੀ ਔਰ ਰੋਟੀ ਵੀ ਲਾਹੁਣ ਵਾਲਾ ਕੋਈ ਨਹੀਂ ਹੈਗਾ। ਸਰਕਾਰੀ ਹਸਪਤਾਲਾਂ 'ਚ ਭੇਜੋ, ਇਲਾਜ ਦੀ ਬਜਾਏ ਰੈਫਰ ਕੱਟ ਕੇ ਦਿੱਤੇ ਜਾਂਦੇ ਆ। ਇੱਥੋਂ ਰਜਿੰਦਰਾ ਹਸਪਤਾਲ ਲੈ ਜਾਓ, ਰਜਿੰਦਰਾ ਵਾਲੇ ਕਹਿੰਦੇ ਪੀਜੀਆਈ ਲੈ ਜਾਓ। ਗੱਡੀਆਂ ਦੇ ਕਿਰਾਇਆਂ ਦੇ ਵਿੱਚ ਹੀ ਫੜੇ ਦੜੇ ਪੈਸੇ ਮੁੱਕ ਜਾਂਦੇ ਆ, ਇਲਾਜ ਫੇਰ ਉੱਥੇ ਦੀ ਉੱਥੇ ਖੜਾ ਹੁੰਦਾ।
ਮਜ਼ਦੂਰ ਪਰਿਵਾਰ ਦਾ ਇੱਕ ਬਜ਼ੁਰਗ ਆ ਜਿਹੜਾ ਖੇਤਾਂ ਦੇ ਵਿੱਚ ਕੰਮ ਧੰਦਾ ਕਰਦਾ ਸੀ। ਪਿਛਲੇ ਦਿਨਾਂ ਦੇ ਵਿੱਚ ਕੋਈ ਜ਼ਹਿਰੀਲੀ ਚੀਜ਼ ਜਿਹੜੀ ਇਹਨਾਂ ਨੂੰ ਡੱਸ ਗਈ ਹੈ, ਉਹਦੇ ਕਰਕੇ ਜਿਹੜਾ ਇਹਨਾਂ ਦਾ ਪੂਰੇ ਦਾ ਪੂਰਾ ਪੈਰ ਹੈ ਉਹ ਖਰਾਬ ਹੋਇਆ। ਡਾਕਟਰਾਂ ਨੂੰ ਇੱਥੇ ਦਿਖਾਇਆ ਹੈ, ਜਿੰਨੇ ਜੋਗਰੇ ਸੀਗੇ ਉਸ ਤਰੀਕੇ ਨਾਲ ਹੀ ਡਾਕਟਰਾਂ ਨੂੰ ਮਿਲੇ ਹੈ, ਪਰ ਪੂਰਨ ਤੌਰ ਤੇ ਡਾਕਟਰਾਂ ਨੇ ਜਵਾਬ ਦਿੱਤਾ ਕਿ ਵੀ ਪੂਰੇ ਦਾ ਪੂਰਾ ਪੈਰ ਹੈ ਜਿਹੜਾ ਉਹ ਗਲ ਚੁੱਕਿਆ ਹੈ ਤੇ ਅੱਗੇ ਨੂੰ ਮੰਨ ਲਓ ਜ਼ਖਮ ਹੈ ਜਿਹੜਾ ਵੱਧ ਰਿਹਾ ਹੈ। ਉਹ ਵੀਰਾਂ ਨੂੰ ਜਿਹੜੇ ਮਨੁੱਖਤਾ ਦੀ ਸੇਵਾ ਕਰ ਰਹੇ, ਖਾਸ ਕਰਕੇ ਮਿੰਟੂ ਵੀਰ ਜੋ ਇਹਨਾਂ ਦੀ ਬਾਂਹ ਫੜੇ ਆ ਕੇ ਚੌਕੇ ਦੇ ਵਿੱਚ। ਇਹ ਬਹੁਤ ਗਰੀਬ ਪਰਿਵਾਰ ਦੇ ਵਿੱਚੋਂ ਹੈ, ਮਜ਼ਦੂਰ ਪਰਿਵਾਰ ਦੇ ਵਿੱਚੋਂ ਹੈ, ਆਪਦੀ ਮਜ਼ਦੂਰੀ ਕਰ ਰਹੇ ਸੀਗੇ, ਜਿਹਦੇ ਕਰਕੇ ਇਹਨਾਂ ਦਾ ਆਹ ਜਿਹੜਾ ਪੈਰ ਹੈ ਪੂਰੇ ਦਾ ਪੂਰਾ ਗਲ ਚੁੱਕਿਆ ਹੈ, ਜਿਹੜਾ ਬਿਲਕੁਲ ਡੈਮੇਜ ਹੋਣ ਦੇ ਕਿਨਾਰੇ ਤੇ ਹੈ। ਇਸ ਕਰਕੇ ਅਸੀਂ ਉਸ ਵੀਰ ਨੂੰ ਬੇਨਤੀ ਕਰਦੇ ਹਾਂ ਕਿ ਉਹ ਜ਼ਰੂਰ ਇਹਨਾਂ ਨੂੰ ਸਾਂਭੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਪਿੰਡ ਚੌਂਕੇ ਤੇ ਜ਼ਿਲ੍ਹਾ ਬਠਿੰਡਾ ਤੋਂ ਅੱਜ ਬਾਪੂ ਜੈਲਾ ਸਿੰਘ ਪਹੁੰਚਿਆ ਸਾਡੇ ਕੋਲੇ। ਬਾਪੂ ਦੇ ਪੈਰ ਤੇ ਯੂਰੀਏ ਵਾਲਾ ਗੱਟੂ ਬੰਨਿਆ ਹੋਇਆ ਵਾ। ਬਾਪੂ ਦੇ ਪੈਰ ਤੇ ਸੱਪ ਲੜ ਗਿਆ ਸੀਗਾ, ਉਹਦਾ ਬੇਟਾ ਦੱਸਦਾ, ਤੇ ਜਿਹਦੇ ਨਾਲ ਪੈਰ ਸਾਰਾ ਗਲ ਗਿਆ, ਕੀੜੇ ਪੈ ਗਏ। ਬਥੇਰੇ ਆਪਣੇ ਵੱਲੋਂ ਯਤਨ ਕੀਤੇ, ਇਲਾਜ ਕਰਾਏ, ਜੋਗੀਆਂ ਕੋਲੇ ਵੀ ਲੈ ਕੇ ਗਏ ਜਾਂ ਹੋਰ ਜੋ ਦੇਸੀ ਦਵਾਈਆਂ, ਤੇ ਪੈਰ ਦੀ ਪ੍ਰੋਬਲਮ ਵੱਧਦੀ ਹੋ ਗਈ। ਪੂਰਾ ਪੈਰ ਥੱਲਿਓਂ ਗਲ ਗਿਆ, ਕੀੜੇ ਪੈ ਗਏ। ਬਾਪੂ ਦੀਆਂ ਬੇਟੀਆਂ ਆਪਦੇ ਕੋਲੇ ਲੈ ਗਈਆਂ ਸੀ ਉੱਥੇ, ਉਹਨਾਂ ਨੇ ਵੀ ਕੋਸ਼ਿਸ਼ ਕੀਤੀ, ਪਰ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਫਿਰ ਇੱਥੇ ਲਿਆ ਕੇ ਪਿੰਡ ਚੌਂਕੇ ਇਹਨਾਂ ਦਾ ਬੇਟਾ, ਕੀ ਨਾਮ ਪੁੱਤ ਤੇਰਾ? ਹਰਮਨਜੀਤ ਸਿੰਘ, ਇਹ ਵੀ ਨਾਲ ਆਇਆ ਤੇ ਇਹਨਾਂ ਨੇ ਕੀੜੇ ਕੂੜੇ ਵੀ ਕੱਢੇ। ਫਿਰ ਸਾਡੇ ਬੈਰ ਸਾਹਿਬ ਨੇ, ਬਾਪੂ ਜੀ ਜੀਰੇ ਤੋਂ, ਤੇ ਸਾਡੇ ਵੀਰ ਹੁਣੀ, ਬਾਪੂ ਦਾ ਨਾਂ ਹੈਗਾ, ਬਾਪੂ ਹੀ ਕਹਿੰਦੇ ਆ ਉਹਨੂੰ, ਬਾਪੂ ਬੈਰ ਸਾਰੇ। ਤੇ ਇਹ ਵੀਰੇ ਦਾ ਨਾਂ ਕੀ ਨਾਮ ਵੀਰ? ਹਰਪ੍ਰੀਤ ਸਿੰਘ, ਹੈਪੀ ਸਿੰਘ। ਉਹਨਾਂ ਨੇ ਸਾਡੇ ਨਾਲ ਪਹਿਲਾਂ ਵੀ ਸੇਵਾਵਾਂ ਕੀਤੀਆਂ ਕੁਝ ਮੈਂਬਰਾਂ ਦੀਆਂ, ਤੇ ਜਦੋਂ ਇਹਨਾਂ ਨੇ ਵੀਡੀਓ ਭੇਜੀ, ਬਾਪੂ ਦੇ ਕੀੜੇ ਪਏ ਹੋਏ ਸੀ, ਹਾਲਤ ਬੁਰੀ ਸੀ, ਤਾਂ ਅਸੀਂ ਵੀਰ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਸਾਡੇ ਕੋਲ ਲੈ ਕੇ ਆਓ ਇੱਥੇ।
ਹੁਣ ਇਹ ਗੱਡੀ ਕਰਾ ਕੇ ਬਾਈ ਹੁਣੀ ਕਹਿੰਦੇ 1500 ਰੁਪਏ ਗੱਡੀ ਵਾਲੇ ਨੂੰ ਦੇ ਕੇ ਤੇਲ ਪਵਾ ਕੇ ਲੈ ਕੇ ਆਏ ਆ, ਵੀ ਕੋਲੇ ਪੈਸਾ ਵੀ ਨਹੀਂ ਸੀ ਗੱਡੀ ਦਾ ਭਾੜਾ ਦੇਣ ਨੂੰ ਵੀ। ਜਿੰਨੇ ਕੁ ਪੈਸੇ ਪਿੰਡ ਚੋਂ ਇਕੱਠੇ ਕੀਤੇ ਸੀ, ਉਹ ਵੀ ਸਭ ਲੱਗ ਗਏ। ਤੇ ਜੈਲਾ ਸਿੰਘ ਨੇ ਪਿੰਡ ਚੌਂਕੇ ਦੇ ਵਿੱਚ ਹੀ ਸਾਰੀ ਜ਼ਿੰਦਗੀ ਲੋਕਾਂ ਦੇ ਘਰੇ ਦਿਹਾੜੀ ਦੱਪਾ ਹੀ ਕੀਤਾ। ਅੱਜ ਜੈਲਾ ਸਿੰਘ ਦੀ ਜਿਹੜੀ ਹਾਲਤ ਬਣੀ ਹੋਈ ਆ, ਇਹ ਬੜੀ ਤਕਲੀਫ ਦੇ ਆ, ਬੜੀ ਦੁਖਦਾਈ ਆ। ਚਾਰ ਬੇਟੀਆਂ ਸੀ, ਇੱਕ ਬੇਟਾ ਸੀ। ਚਾਰ ਬੇਟੀਆਂ ਵੀ ਵਿਆਹੀਆਂ, ਦਿਹਾੜੀ ਦੱਪਾ ਕਰਕੇ ਘਰ ਪਰਿਵਾਰ ਵੀ ਚਲਾਇਆ। ਬੇਟਾ ਕਹਿੰਦਾ ਮੈਂ ਵੀ ਨਾਲ ਕਮਾਉਂਦਾ ਸੀ, ਮੈਂ ਵੀ ਮੰਡੀ 'ਚ ਕੰਮ ਕਰਦਾ ਸੀ, ਕੁੜੀਆਂ ਵਿਆਹਤੀਆਂ। ਪਰ ਅੱਜ ਦੋਨੋਂ ਪਿਓ ਪੁੱਤ ਹੀ ਆ ਘਰ 'ਚ। ਜੈਲਾ ਸਿੰਘ ਦੀ ਘਰ ਧਰਮ ਪਤਨੀ ਵੀ ਚੱਲ ਵਸੀ ਔਰ ਰੋਟੀ ਵੀ ਲਾਹੁਣ ਵਾਲਾ ਕੋਈ ਨਹੀਂ ਹੈਗਾ। ਲੱਤ ਗਲ ਗਈ ਆ। ਜਿੰਨਾ ਕੁ ਪਿੰਡ ਵਾਲਿਆਂ ਵੱਲੋਂ ਪੈਸਾ ਇਕੱਠਾ ਕੀਤਾ ਗਿਆ, ਮਦਦ ਹੋਈ, ਪਰ ਹਾਲਾਤ ਠੀਕ ਹੋਣ ਦੀ ਬਜਾਏ ਖਰਾਬ ਹੁੰਦੇ ਚਲੇ ਗਏ। ਬਸ ਅਰਦਾਸ ਕਰਿਓ, ਇੱਥੋਂ ਬਾਪੂ ਜੈਲਾ ਸਿੰਘ ਠੀਕ ਹੋ ਕੇ, ਤਕੜਾ ਹੋ ਕੇ, ਤੰਦਰੁਸਤ ਹੋ ਕੇ ਆਪਣੇ ਘਰ ਜਾਵੇ, ਆਪਣੇ ਪੁੱਤ ਦੇ ਨਾਲ, ਹਰਮਨਜੀਤ ਸਿੰਘ ਨਾਲ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰੇ। ਪਰ ਇੱਥੋਂ ਸਾਨੂੰ ਇੱਕ ਲੈਸਨ ਵੀ ਲੈਣਾ ਬਣਦਾ ਵੀ ਅੱਜ ਸਮਾਜ ਦੇ ਵਿੱਚ ਹਾਲਾਤ ਇਦਾਂ ਦੇ ਬਣ ਗਏ ਆ ਵੀ ਉਹ ਪੰਜਾਬ ਦੇ ਪਿੰਡਾਂ ਦੇ ਵਿੱਚ ਜਿੱਥੇ ਅਸੀਂ ਜਾਨਵਰ ਨੂੰ ਵੀ ਤਕਲੀਫ 'ਚ ਨਹੀਂ ਸੀ ਦੇਖਦੇ, ਅੱਜ ਸਾਡੇ ਆਪਣੇ ਬਾਪੂ ਬਜ਼ੁਰਗ ਗਲ ਸੜ ਰਹੇ ਆ, ਕੀੜੇ ਪੈ ਰਹੇ ਆ। ਨਾ ਤਾਂ ਸਰਕਾਰੀ ਸਿਸਟਮ ਕੋਈ ਕੰਮ ਕਰ ਰਿਹਾ। ਸਰਕਾਰੀ ਹਸਪਤਾਲਾਂ 'ਚ ਭੇਜੋ, ਇਲਾਜ ਦੀ ਬਜਾਏ ਰੈਫਰ ਕੱਟ ਕੇ ਦਿੱਤੇ ਜਾਂਦੇ ਆ। ਇੱਥੋਂ ਰਜਿੰਦਰਾ ਹਸਪਤਾਲ ਲੈ ਜਾਓ, ਰਜਿੰਦਰਾ ਵਾਲੇ ਕਹਿੰਦੇ PGI ਲੈ ਜਾਓ। ਗੱਡੀਆਂ ਦੇ ਕਿਰਾਇਆਂ ਦੇ ਵਿੱਚ ਹੀ ਫੜੇ ਦੜੇ ਪੈਸੇ ਮੁੱਕ ਜਾਂਦੇ ਆ, ਇਲਾਜ ਫੇਰ ਉੱਥੇ ਦੀ ਉੱਥੇ ਖੜਾ ਹੁੰਦਾ। ਬਸ ਸੱਚੇ ਪਾਤਸ਼ਾਹ ਕਿਰਪਾ ਕਰਨ, ਬਾਪੂ ਜੈਲਾ ਸਿੰਘ ਇੱਥੋਂ ਤਕੜਾ ਹੋ ਕੇ, ਠੀਕ ਹੋ ਕੇ ਘਰੇ ਜਾਵੇ। ਤੁਸੀਂ ਵੀ ਸਾਰੇ ਅਰਦਾਸ ਕਰਿਓ। ਬਾਕੀ ਹੁਣ ਅਸੀਂ ਬਾਪੂ ਦਾ ਪੈਰ ਖੋਲ੍ਹ ਕੇ ਦੇਖਦੇ ਹਾਂ ਕਿੰਨਾ ਕੁ ਜ਼ਖਮ ਆ। ਜਿਹੜੀ ਵੀਡੀਓ ਭੇਜੀ ਸੀ ਉਹਦੇ ਵਿੱਚ ਤਾਂ ਤੁਸੀਂ ਦੇਖ ਸਕਦੇ ਹੋ, ਬਲਰ ਕੀਤੀ ਹੈ ਵੀਡੀਓ, ਕੀੜੇ ਹੀ ਕੀੜੇ ਪਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਯਾਨੀ ਕਿ ਪੱਟੀ ਕਰਾਉਣ ਲਈ ਵੀ ਸਮਰੱਥ ਨਹੀਂ ਸੀ ਪਰਿਵਾਰ। ਬੋਰੀ ਬੰਨ੍ਹ ਕੇ ਆਹ ਕੱਪੜਾ ਬੰਨ੍ਹਿਆ ਹੋਇਆ ਤੇ ਇੱਕ ਉਹ ਜੀਰੇ ਵਾਲੇ ਬਾਪੂ ਦੀ ਦਿੱਤੀ ਹੋਈ ਦੇਸੀ ਦਵਾਈ ਹੈ ਜਿਹੜੀ, ਉਹ ਲਾਈ ਹੋਈ ਆ ਉੱਤੇ। ਪੈਰ ਦੇਖੋ, ਜਮਾਂ ਹੀ ਗਲ ਗਿਆ, ਕਾਲਾ ਹੋ ਗਿਆ ਪੈਰ, ਹੱਡੀਆਂ ਵੀ ਸੁੱਕੀਆਂ ਪਈਆਂ।
ਹੱਡੀਆਂ ਵੀ ਸਾਰੀਆਂ ਵਿੱਚੋਂ ਨਜ਼ਰ ਆਉਂਦੀਆਂ। ਅਸੀਂ ਅਕਸਰ ਗੱਲ ਕਰਦੇ ਹੁੰਦੇ ਆ ਵੀ ਗਰੀਬ ਦਾ ਹੱਥ ਪੈਰ ਚਲਿਆ ਜਾਵੇ, ਮਜ਼ਦੂਰ ਭਿਖਾਰੀ ਬਣ ਜਾਂਦਾ, ਕਿਉਂਕਿ ਇਹਦੀਆਂ ਇਹੀ ਹੱਥ ਪੈਰ ਹੀ ਫੈਕਟਰੀਆਂ ਵਾ, ਇਹੀ ਹੱਥ ਪੈਰ ਹੀ ਇਹਦੀ ਦੁਕਾਨਾਂ ਵਾ, ਇਹਦਾ ਬਿਜ਼ਨਸ ਆ, ਇਹਦੀ ਕਮਾਈ ਆ।